ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਤਹਿਤ ਅਗਲੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ। ਇਹ ਹੈ ਪੱਚੀ ਨੰਬਰ, ਗੁਰਦੁਆਰੇ ਜਾਣਾ। ਕਿਉਂਕਿ ਜਿਵੇਂ ਵੱਖ-ਵੱਖ ਧਰਮਾਂ ਦੇ ਧਾਰਮਿਕ ਸਥਾਨ ਨੇ, ਉਹ ਆਪ ਆਪਣੇ ਧਾਰਮਿਕ ਸਥਾਨਾਂ 'ਤੇ ਜਾਂਦੇ ਨੇ। ਇਸ ਤਰ੍ਹਾਂ ਸਿੱਖ ਦਾ ਧਾਰਮਿਕ ਸਥਾਨ ਕਿਹੜਾ ਹੈ? ਗੁਰਦੁਆਰਾ। ਗੁਰਦੁਆਰਾ ਜਿਹੜਾ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਉਹਨੂੰ ਗੁਰਦੁਆਰਾ ਕਿਹਾ ਜਾਂਦਾ ਹੈ। ਅਤੇ ਅਸੀਂ ਸਾਰੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਨ ਲਈ ਗੁਰਦੁਆਰਾ ਸਾਹਿਬ ਜਾਂਦੇ ਹਾਂ। ਹਰ ਗੁਰਦੁਆਰੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ। ਸਾਨੂੰ ਸਤਿਕਾਰ ਨਾਲ ਹੱਥ ਜੋੜ ਕੇ, ਪਾਣੀ ਨਾਲ ਹੱਥ ਪੈਰ ਸਾਫ਼ ਕਰਕੇ ਗੁਰਦੁਆਰੇ ਦੇ ਅੰਦਰ ਜਾਣਾ ਚਾਹੀਦਾ, ਸਫਾਈ ਨੂੰ ਮੁੱਖ ਰੱਖ ਕੇ। ਬੜੇ ਸਤਿਕਾਰ ਦੇ ਨਾਲ ਮੱਥਾ ਟੇਕਣਾ ਚਾਹੀਦਾ। ਮੱਥਾ ਟੇਕਣ ਸਮੇਂ ਜੇ ਮਾਇਆ ਅਰਪਣ ਕਰਨੀ ਹੋਵੇ ਨਾ, ਤੇ ਉਹ ਦੂਰੋਂ ਨਹੀਂ ਸੁੱਟਣੀ ਚਾਹੀਦੀ, ਕਿ ਦੂਰੋਂ ਸੁੱਟਦੇ ਨੇ, ਬੜਾ ਖੜਕਾ ਕਰਦੇ ਨੇ। ਸਗੋਂ ਬੜੇ ਅਦਬ ਦੇ ਨਾਲ ਗੋਲਕ ਦੇ ਵਿੱਚ ਪਾਉਣੀ ਚਾਹੀਦੀ ਹੈ। ਇਹ ਮਾਇਆ ਜਿਹੜੀ ਆ, ਇਹ ਸਾਡੇ ਗੁਰਦੁਆਰੇ ਜਾਂ ਹੋਰ ਲੋੜਾਂ ਵਾਸਤੇ ਹੈ, ਇਹ ਸਾਡੇ ਉਸ ਕੰਮਾਂ ਕਾਰਾਂ ਵਾਸਤੇ ਵਰਤੀ ਜਾਂਦੀ ਹੈ। ਮੱਥਾ ਟੇਕਣ ਸਮੇਂ ਜੇ ਮਾਇਆ ਅਰਪਣ ਕਰਨੀ ਹੋਵੇ ਤੇ ਬੜੇ ਅਦਬ ਸਤਿਕਾਰ ਦੇ ਨਾਲ ਗੋਲਕ ਵਿੱਚ ਪਾਉਣੀ ਚਾਹੀਦੀ ਹੈ। ਫਿਰ ਪ੍ਰੇਮ ਨਾਲ, ਸ਼ਰਧਾ ਦੇ ਨਾਲ ਮੱਥਾ ਟੇਕਣਾ ਚਾਹੀਦਾ। ਮੱਥਾ ਟੇਕਣ ਤੋਂ ਉਪਰੰਤ ਖੜ੍ਹੇ ਹੋ ਕੇ, ਹੱਥ ਜੋੜ ਕੇ, ਸੰਗਤ ਵੱਲ ਦਰਸ਼ਨ ਕਰਕੇ, ਮੂੰਹ ਕਰਕੇ ਆਪਣੇ ਮਨ ਅੰਦਰ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਚਾਹੀਦੀ ਹੈ। ਫਿਰ ਸੰਗਤ ਜਿੱਥੇ ਥਾਂ ਮਿਲੇ ਆਰਾਮ ਨਾਲ ਬੈਠ ਜਾਣਾ ਚਾਹੀਦਾ। ਸੰਗਤ ਵਿੱਚ ਬੈਠ ਕੇ ਕਥਾ ਚੱਲਦੀ ਹੋਵੇ, ਕਥਾ ਸਰਵਣ ਕਰੋ, ਕੀਰਤਨ ਚੱਲਦਾ ਹੋਵੇ, ਕੀਰਤਨ ਸਰਵਣ ਕਰਨਾ ਚਾਹੀਦਾ। ਅਤੇ ਗੁਰਦੁਆਰੇ ਦੇ ਅੰਦਰ ਬੈਠ ਕੇ ਗੱਲਾਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਕਈ ਵਾਰ ਸੰਗਤਾਂ ਉੱਚੀ ਉੱਚੀ ਗੱਲਾਂ ਕਰੀ ਜਾਣਗੇ, ਉੱਧਰ ਪਾਠ ਹੁੰਦਾ ਆਊਗਾ, ਕਥਾ ਹੁੰਦੀ ਤੇ ਆਪਣਾ ਰੌਲਾ ਪਾਈ ਜਾਣਗੇ। ਉਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਮਹਾਰਾਜ ਕਹਿੰਦੇ ਨੇ ਇੱਥੇ ਆਪਾਂ ਗੁਰੂ ਨਾਲ ਗੱਲਾਂ ਕਰਨੀਆਂ ਨੇ। ਰਹਿਤਨਾਮੇ ਵਿੱਚ ਆਉਂਦਾ, ਜੇ ਕੋਈ ਚੱਲਦੀ ਸੰਗਤ ਵਿੱਚ ਬਚਨ ਚਲਾਵੇ, ਉਹ ਗੁਰਸਿੱਖ ਸਤਿਗੁਰ ਦੇ ਮਨ ਨੂੰ ਨਹੀਂ ਭਾਵੇ। ਜੇ ਕੋਈ ਗੱਲ ਕਰਨੀ ਵੀ ਹੋਵੇ ਨਾ, ਜ਼ਰੂਰੀ ਹੋਵੇ ਗੁਰੂ ਪਿਆਰਿਓ, ਤੇ ਸਾਨੂੰ ਨਾ ਬਾਹਰ ਆ ਜਾਣਾ ਚਾਹੀਦਾ। ਇੱਕ ਵਾਰੀ ਬਾਹਰ ਆ ਕੇ ਗੁਰਦੁਆਰੇ ਅੰਦਰ ਫਿਰ ਜਾਣਾ ਹੋਵੇ ਤਾਂ ਮੱਥਾ ਫਿਰ ਜ਼ਰੂਰ ਟੇਕਣਾ। ਇਹ ਨਹੀਂ ਕਿ ਆਪਾਂ ਵਾਰ-ਵਾਰ ਤੁਰੇ ਜਾਈਏ ਤੇ ਉਤਰਾ ਤੁਰੇ ਜਾਈਏ, ਨਹੀਂ, ਮੱਥਾ ਜ਼ਰੂਰ ਟੇਕਣਾ ਚਾਹੀਦਾ ਹੈ। ਅਰਦਾਸ ਵੇਲੇ ਸਾਨੂੰ ਦੋਵੇਂ ਹੱਥ ਜੋੜ ਕੇ ਅਦਬ ਨਾਲ ਖੜ੍ਹੇ ਹੋ ਕੇ ਤੇ ਮੱਥਾ ਟੇਕਣਾ ਚਾਹੀਦਾ, ਸਤਿਕਾਰ ਕਰਨਾ ਚਾਹੀਦਾ। ਜਦੋਂ ਦੀਵਾਨ ਦੀ ਸਮਾਪਤੀ ਹੋਵੇ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਲੱਗਿਆਂ ਕਾਹਲੀ ਨਹੀਂ ਕਰਨੀ ਚਾਹੀਦੀ। ਕਈ ਵਾਰ ਆਪਾਂ ਰੌਲਾ ਪਾ ਕੇ ਬਹਿ ਜਾਂਦੇ। ਬੜੇ ਪਿਆਰ ਅਤੇ ਸਤਿਕਾਰ ਨਾਲ ਬੈਠ ਕੇ ਪ੍ਰਸ਼ਾਦ ਲੈਣਾ ਚਾਹੀਦਾ ਹੈ।
ਕੁਝ ਬੱਚੇ ਜਾਂ ਵੱਡੇ ਵੀ ਕਈ ਵਾਰ ਨਾ ਗੁਰਦੁਆਰੇ ਅੰਦਰ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ। ਅਜਿਹਾ ਬੱਚਿਆਂ ਦੇ ਉੱਪਰ ਜਾਂ ਸਿੱਖਾਂ ਉੱਪਰ ਗੁਰੂ ਜੀ ਅਤੇ ਗੁਰੂ ਜੀ ਦੀਆਂ ਸੰਗਤਾਂ ਫਿਰ ਖੁਸ਼ ਨਹੀਂ ਹੁੰਦੀਆਂ। ਕੁਝ ਬੱਚੇ ਨਾ ਨੰਗੇ ਸਿਰ ਹੀ ਗੁਰਦੁਆਰੇ ਚਲੇ ਜਾਂਦੇ ਨੇ। ਇਸ ਤਰ੍ਹਾਂ ਨੰਗੇ ਸਿਰ ਗੁਰਦੁਆਰੇ ਜਾਣਾ ਬੀਬੇ ਸਿੱਖ ਬੱਚਿਆਂ ਨੂੰ ਸ਼ੋਭਾ ਨਹੀਂ ਦਿੰਦਾ। ਜਦੋਂ ਅਸੀਂ ਸਮਾਪਤੀ 'ਤੇ ਜੋੜੇ ਲੈਣੇ ਹੋਣ ਤਾਂ ਸਾਨੂੰ ਇੱਕ ਕਤਾਰ ਵਿੱਚ, ਇੱਕ ਲਾਈਨ ਵਿੱਚ ਖੜੋਣਾ ਚਾਹੀਦਾ ਹੈ, ਕਾਹਲੀ ਨਹੀਂ ਕਰਨੀ ਚਾਹੀਦੀ। ਗੁਰਦੁਆਰੇ ਦੇ ਅਨੁਸ਼ਾਸਨ ਦੇ ਵਿੱਚ ਪਾਬੰਦ ਰਹਿਣਾ ਚਾਹੀਦਾ। ਇਹ ਹਰ ਸਿੱਖ ਲਈ ਬਹੁਤ ਜ਼ਰੂਰੀ ਆ ਜੀ, ਕਿਉਂਕਿ ਜਿੱਥੇ ਅਨੁਸ਼ਾਸਨ ਹੈ ਉੱਥੇ ਹੀ ਸਾਰਾ ਕੁਝ ਸ਼ਾਂਤਮਈ ਹੁੰਦਾ ਹੈ, ਉੱਥੇ ਗੁਰੂ ਦੀ ਖੁਸ਼ੀ ਹੁੰਦੀ ਹੈ। ਇਸ ਵਾਸਤੇ ਗੁਰੂ ਪਿਆਰਿਓ, ਗੁਰਦੁਆਰੇ ਇਹ ਸਿੱਖ ਦੇ ਜਿਹੜੇ ਆ ਧਾਰਮਿਕ ਸਥਾਨ ਨੇ, ਇੱਥੇ ਅਸੀਂ ਨਾਮ ਸਿਮਰਨ, ਕਥਾ ਕੀਰਤਨ ਅਤੇ ਇੱਥੋਂ ਹੀ ਆਪਾਂ ਸਿੱਖਿਆ ਲੈਣ ਜਾਂਦੇ ਹਾਂ। ਗੁਰਦੁਆਰੇ ਦੇ ਵਿੱਚ ਸਾਨੂੰ ਜਿਹੜਾ ਗੁਰੂ ਘਰ ਵਿੱਚ ਜਦੋਂ ਜਾਂਦੇ ਹਾਂ, ਥੱਲੇ ਗੁਰਮੁਖ ਬੈਸੋ ਸਫਾ ਵਿਛਾਏ, ਦਰੀਆਂ ਵਿਛਾ ਕੇ, ਗਦੇਲੇ ਵਿਛਾ ਕੇ ਇੱਕ ਸਾਰ ਸੰਗਤ ਵਿੱਚ ਬਿਠਾਇਆ ਜਾਂਦਾ। ਚਾਹੇ ਕੋਈ ਅਮੀਰ ਹੋਵੇ, ਚਾਹੇ ਗਰੀਬ ਹੋਵੇ, ਚਾਹੇ ਕੋਈ ਰਾਜਾ ਹੋਵੇ, ਚਾਹੇ ਕੋਈ ਰੰਕ ਹੋਵੇ, ਸਾਰੇ ਬਰਾਬਰ ਬੈਠਦੇ ਨੇ। ਇਹ ਗੁਰੂ ਸਾਹਿਬ ਦੇ ਘਰ ਵਿੱਚ ਬਰਾਬਰਤਾ ਦਿੱਤੀ ਹੋਈ ਆ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਊਚ ਨੀਚਤਾ ਦਾ ਬੜਾ ਬੋਲਬਾਲਾ ਸੀ। ਸੋ ਉਹਨੂੰ ਬਰਾਬਰਤਾ ਕਰਨ ਵਾਸਤੇ ਗੁਰੂ ਸਾਹਿਬ ਨੇ ਇਹ ਸਾਨੂੰ ਸੰਗਤ ਦਿੱਤੀ, ਸਾਰੇ ਥੱਲੇ ਬੈਠਦੇ ਨੇ। ਫਿਰ ਗੁਰੂ ਸਾਹਿਬ ਨੇ ਗੁਰੂ ਘਰ ਦੇ ਵਿੱਚ ਦੂਜੀ ਸਾਨੂੰ ਲੰਗਰ ਛਕਣ ਵਿੱਚ ਪੰਗਤ ਦਿੱਤੀ। ਪੰਗਤ ਦੇ ਵਿੱਚ ਵੀ ਦਰੀਆਂ ਵਿਛਾ ਕੇ, ਟਾਟ ਵਿਛਾ ਕੇ ਲਾਈਨਾਂ ਵਿੱਚ ਪੰਗਤ 'ਚ ਬਿਠਾਇਆ ਜਾਂਦਾ ਹੈ ਅਤੇ ਉੱਥੇ ਬੈਠ ਕੇ ਸਾਰੇ ਇੱਕ ਸਾਰ ਬੈਠ ਕੇ, ਅਮੀਰ ਗਰੀਬ, ਉੱਚਾ ਨੀਵਾਂ, ਸਾਰੇ ਇੱਕ ਸਾਰ ਭੋਜਨ ਛਕਦੇ ਨੇ, ਸਾਰਿਆਂ ਨੂੰ ਬਰਾਬਰ ਛਕਾਇਆ ਜਾਂਦਾ। ਇਹ ਗੁਰੂ ਸਾਹਿਬ ਨੇ ਗੁਰੂ ਘਰ ਦੇ ਵਿੱਚ ਦੂਜੀ ਬਰਾਬਰਤਾ ਦਿੱਤੀ। ਤੀਜੀ ਬਰਾਬਰਤਾ ਦਿੱਤੀ ਗੁਰੂ ਸਾਹਿਬ ਨੇ, ਜੋ ਗੁਰੂ ਘਰਾਂ ਵਿੱਚ ਸਰੋਵਰ ਬਣਾਏ ਸੀ ਨਾ, ਉਹਦੇ ਵਿੱਚ ਸਾਰੇ ਬਰਾਬਰ ਇਸ਼ਨਾਨ ਕਰਦੇ ਨੇ, ਕਿਉਂਕਿ ਇੱਕ ਧਰਮ ਦੇ ਵਿੱਚ ਇਸ਼ਨਾਨ ਕਰਨ ਵਾਸਤੇ ਸ਼ੂਦਰਾਂ ਨੂੰ ਮਨ੍ਹਾ ਸੀ, ਨੀਵੀਂ ਜਾਤ ਵਾਲਿਆਂ ਨੂੰ ਮਨ੍ਹਾ ਸੀ, ਉਹ ਇਸ਼ਨਾਨ ਨਹੀਂ ਕਰ ਸਕਦੇ, ਉਹ ਧਾਰਮਿਕ ਸਥਾਨਾਂ 'ਤੇ ਨਹੀਂ ਸੀ ਜਾ ਸਕਦੇ। ਗੁਰੂ ਸਾਹਿਬ ਨੇ ਪਾਣੀ ਦੀ ਲੋੜ ਨੂੰ ਮੁੱਖ ਰੱਖ ਕੇ ਇਹ ਜਿਹੜੇ ਸਰੋਵਰ ਤਿਆਰ ਕੀਤੇ, ਇੱਥੇ ਹਰ ਗਰੀਬ ਅਮੀਰ ਆ ਕੇ ਉਹਦੇ ਵਿੱਚ ਇਸ਼ਨਾਨ ਕਰਦਾ ਅਤੇ ਮਨ ਦੇ ਉੱਤੋਂ ਇਹ ਜਿਹੜੀ ਜਾਤ ਹੰਕਾਰ ਊਚ ਨੀਚ ਦੀ ਮੈਲ ਇਹ ਉਤਰ ਜਾਂਦੀ ਹੈ, ਪਾਪ ਉਤਰ ਜਾਂਦਾ, ਪਾਪ ਦੂਰ ਹੁੰਦੇ ਨੇ। ਸੋ ਇਹ ਤਰ੍ਹਾਂ ਗੁਰੂ ਪਿਆਰਿਓ, ਇਹ ਗੁਰੂ ਸਾਹਿਬ ਨੇ ਗੁਰੂ ਘਰਾਂ ਦੇ ਵਿੱਚ ਜਿਹੜੇ ਨਿਯਮ ਲਾਗੂ ਕੀਤੇ, ਅੱਜ ਵੀ ਲਾਗੂ ਨੇ। ਹਾਂ, ਕਈ ਥਾਈਂ ਅੱਜ ਗੁਰੂ ਕੇ ਲੰਗਰ ਜਿਹੜੇ ਆ ਨਾ, ਉਹ ਟੇਬਲ ਲੱਗਣੇ ਸ਼ੁਰੂ ਹੋ ਗਏ, ਉਹ ਗੁਰਮਤਿ ਦੇ ਵਿਰੁੱਧ ਹੈ, ਕਿਉਂਕਿ ਜਦੋਂ ਕਿਸੇ ਦਾ ਕੋਈ ਪ੍ਰੋਗਰਾਮ ਤਕੜੇ ਅਮੀਰ ਦਾ ਹੁੰਦਾ ਤਾਂ ਟੇਬਲ ਲਾ ਦਿੰਦਾ ਗੁਰੂ ਘਰਾਂ ਦੇ ਵਿੱਚ ਵੀ, ਅਤੇ ਗਰੀਬ ਆਦਮੀ ਕੀ ਕਰੇ? ਅਤੇ ਗਰੀਬ ਅਤੇ ਅਮੀਰ ਦਾ ਭਿੰਨ ਭੇਦ ਮਿਟਾਇਆ, ਸਾਰੇ ਬਰਾਬਰ ਕੀਤੇ ਸੀ। ਸੋ ਇਹ ਸਨ ਸਾਡੇ ਗੁਰਦੁਆਰੇ, ਜਿੱਥੇ ਸਿੱਖ ਨੇ ਜਾ ਕੇ ਸਾਰਾ ਕੁਝ ਸਿੱਖਿਆ ਲੈਣੀ ਆ। ਗੁਰਦੁਆਰੇ ਵਿੱਚ ਨਿਸ਼ਾਨ ਸਾਹਿਬ ਵੀ ਹੁੰਦਾ ਹੈ। ਨਿਸ਼ਾਨ ਸਾਹਿਬ ਤੋਂ ਭਾਵ ਦੂਰੋਂ ਪਤਾ ਲੱਗ ਜਾਵੇ ਵੀ ਇੱਥੇ ਗੁਰੂ ਦਾ ਦਵਾਰਾ ਹੈ। ਅਤੇ ਨਿਸ਼ਾਨ ਸਾਹਿਬ ਦੇ ਥੱਲੇ ਆਉਣ ਨਾਲ ਇੱਥੇ ਗਰੀਬ ਨੂੰ ਸਹਾਇਤਾ ਮਿਲਦੀ ਆ, ਭੁੱਖੇ ਨੂੰ, ਭੁੱਖੇ ਪੇਟ ਨੂੰ ਪ੍ਰਸ਼ਾਦਾ ਮਿਲਦਾ ਅਤੇ ਲੋੜਵੰਦ ਦੀਆਂ ਲੋੜਾਂ ਪੂਰੀਆਂ ਕੀਤੀਆਂ ਜਾਂਦੀਆਂ ਨੇ। ਜੋ ਗੁਰੂ ਦੀ ਗੋਲਕ ਵਿੱਚ ਪੈਸਾ ਪਾਉਣੇ ਆ, ਇਹ ਸਾਰੀਆਂ ਲੋੜਾਂ ਇਹਨਾਂ ਵਾਸਤੇ ਪੂਰੀਆਂ ਕਰਨ ਵਾਸਤੇ, ਸਮਾਜ ਨੂੰ ਬਰਾਬਰ ਲਿਆਉਣ ਵਾਸਤੇ ਸਿੱਖ ਧਰਮ ਦੇ ਨਿਯਮ ਨੇ। ਇਹ ਸੀ ਗੁਰੂ ਪਿਆਰਿਓ ਜਿਹੜਾ ਹੈ ਗੁਰਦੁਆਰੇ ਦਾ ਪ੍ਰਬੰਧ, ਸਾਡੇ ਗੁਰਦੁਆਰੇ ਜਿਹੜੇ ਨੇ ਉੱਥੇ ਜਾਣਾ। ਇਹ ਪੰਜਵੀਂ ਜਾਣਕਾਰੀ ਸੀ। ਅਗਲੀ ਜਾਣਕਾਰੀ ਫਿਰ ਆਪਾਂ ਸਾਂਝੀ ਕਰਾਂਗੇ। ਆਓ ਪਿਆਰ ਦੇ ਨਾਲ ਸਾਰੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।